ਧੰਨਵਾਦ ਕਰਦੇ ਹਾਂ ਪਰਮੇਸ਼ਰ ਪਿਤਾ ਦਾ, ਜਿਨੇ ਅੱਜ ਇੱਕ ਵਾਰ ਫਿਰ ਮੌਕਾ ਦਿੱਤਾ ਕਿ ਪੂਰੀ ਦੁਨੀਆ 'ਚ ਵਸਦੇ ਪਰਮੇਸ਼ਰ ਦੇ ਪਿਆਰੇ ਲੋਕਾਂ ਦੇ ਨਾਲ ਅੱਜ ਇੱਕ ਬਹੁਤ ਖਾਸ ਮਸਲੇ ਦੇ ਉੱਤੇ, ਜਿਹੜਾ ਕਿ ਇਕੱਲੇ ਇੱਕ ਬੰਦੇ ਦਾ ਹੀ ਨਹੀਂ, ਪੂਰੇ ਮਸੀਹ ਲੋਕਾਂ ਦਾ ਇੱਕ ਮੁੱਦਾ ਹੈ ਔਰ ਖਾਸ ਤੌਰ ਤੇ ਸਾਡੇ ਪਰਮੇਸ਼ਵਰ ਦਾ ਮੁੱਦਾ ਹੈ, ਜਿਨੇ ਆਪਣੇ ਮੁਖ ਦੇ ਸ਼ਬਦਾਂ 'ਚੋਂ ਕਿਹਾ ਸੀ, ਤੁਸੀਂ ਫ੍ਰੀ 'ਚ ਲੈਣਾ ਹੈ ਔਰ ਫ੍ਰੀ ਦੇ ਵਿੱਚ ਹੀ ਦੇਣਾ। ਤੋ ਕੁਝ ਮਸੀਹਤ ਦੇ ਅੰਦਰ ਇਦਾਂ ਦੀਆਂ ਕੁਰੀਤੀਆਂ ਆ ਗਈਆਂ, ਕੁਝ ਇਦਾਂ ਦੀਆਂ, ਮੈਂ ਕਹੂੰਗਾ, ਕਾਲੀਆਂ ਭੇਡਾਂ ਆ ਗਈਆਂ, ਜਿਨ੍ਹਾਂ ਨੇ ਪਰਮੇਸ਼ਵਰ ਦੇ ਨਾਮ ਤੇ ਪ੍ਰਭੂ ਯਿਸੂ ਮਸੀਹ ਜੀ ਦੇ ਲਹੂ ਔਰ ਬਦਨ ਨੂੰ ਵੇਚਣਾ ਸ਼ੁਰੂ ਕੀਤਾ। ਔਰ ਜਿਹੜੇ ਵਿਚਾਰੇ ਘਰ ਦਾ ਖਾਣਾ ਵੀ ਬੜੀ ਮੁਸ਼ਕਿਲ ਨਾਲ ਬਣਾ ਪਾਉਂਦੇ ਸੀ, ਜਦੋਂ ਉਹਨਾਂ ਨੇ ਪ੍ਰੇਅਰ ਕਰਾਉਣ ਦੇ ਲਈ ਸੋਚਿਆ ਤੇ ਉਹਨਾਂ ਨੂੰ ਸਾਹਮਣੇ ਤੋਂ ਹਜ਼ਾਰਾਂ ਰੁਪਏ ਦੀਆਂ ਫੀਸਾਂ, ਹਜ਼ਾਰਾਂ ਰੁਪਏ ਦੇ ਕਾਰਡ ਤੇ ਵੰਨ ਸੁਵੰਨੀਆਂ ਭੇਟਾਂ ਸੁਣਨ ਨੂੰ ਮਿਲੀਆਂ ਤੇ ਕਈ ਪ੍ਰੇਅਰਾਂ ਕਰਾਉਣ ਤੋਂ ਹੀ ਰਹਿ ਗਏ ਔਰ ਕਈ ਆਪਣੀ ਚੰਗਾਈ ਨੂੰ ਪ੍ਰਾਪਤ ਨਹੀਂ ਕਰ ਸਕੇ। ਉਹਨਾਂ ਦੇ ਲਈ ਪ੍ਰਭੂ ਯਿਸੂ ਮਸੀਹ ਦੀ ਕੁਰਬਾਨੀ ਇਦਾਂ ਹੀ ਜਾ ਰਹੀ ਸੀ। ਪਰ ਦਇਆ ਕੀਤੀ ਪਰਮੇਸ਼ਵਰ ਨੇ, ਅੱਜ ਤੋਂ ਦੋ ਸਾਲ ਪਹਿਲਾਂ ਪਰਮੇਸ਼ਵਰ ਨੇ ਆਪਣੇ ਜਨ ਸੰਤ ਫੈਰਿਸ ਮਸੀਹ ਜੀ ਨੂੰ ਚੁਣਿਆ, ਜਿਹਨੂੰ ਮਹਾ ਸਾਮਰਥ ਦੇ ਨਾਲ ਆਪਣੇ ਦਾਸ ਦਾਸੀਆਂ ਦੇ ਲਈ, ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਦੀਆਂ ਦੁਹਾਈਆਂ, ਜਿਨ੍ਹਾਂ ਦੀਆਂ ਚੀਕਾਂ, ਮੈਂ ਕਹੂੰਗਾ, ਪਰਮੇਸ਼ਵਰ ਤੱਕ ਗਈਆਂ ਕਿ ਪਰਮੇਸ਼ਵਰ, ਅੱਜ ਕੀ ਹੋ ਰਿਹਾ ਕਿ ਜਿਹੜੀ ਚੀਜ਼ ਨੂੰ ਤੁਸੀਂ ਫ੍ਰੀ ਦੇ ਵਿੱਚ ਦਿੱਤਾ, ਅੱਜ ਉਹਨੂੰ ਮੁੱਲ ਵੇਚਿਆ ਜਾ ਰਿਹਾ। ਤੋ ਉਸੇ ਦਿਨ ਤੋਂ ਹੀ, ਪਿਛਲੇ ਦੋ ਸਾਲ ਤੋਂ ਤੁਸੀਂ ਸਭ ਜਾਣਦੇ ਆ ਕਿ ਉਹਨਾਂ ਸਭ ਗਰੀਬ ਲੋਕਾਂ ਦੀ ਆਵਾਜ਼ ਬਣ ਕੇ ਮਹਾ ਸਾਮਰਥ ਆਇਆ, ਸੰਤ ਫੈਰਿਸ ਮਸੀਹ ਆਏ ਔਰ ਇਹ ਆਵਾਜ਼ ਬੁਲੰਦ ਕੀਤੀ ਕਿ ਮਸੀਹਤ ਦੇ ਅੰਦਰ ਕਿਸੇ ਤੋਂ ਵੀ ਪ੍ਰੇਅਰ ਕਰਾਉਣ ਦਾ, ਅਨੋਇੰਟਿੰਗ ਆਇਲ ਦਾ, ਕਿਸੇ ਵੀ ਚੀਜ਼ ਦਾ, ਲੰਗਰ ਦਾ ਕਦੇ ਕੋਈ ਪੈਸਾ ਨਾ ਲਿਆ ਜਾਵੇ। ਔਰ ਹਜ਼ਾਰਾਂ ਹੀ ਪਰਮੇਸ਼ਵਰ ਦੇ ਦਾਸ ਦਾਸੀਆਂ ਨੂੰ ਮਹਾ ਸਾਮਰਥ ਦੇ ਨਾਲ ਪਰਮੇਸ਼ਵਰ ਨੇ ਭਰਿਆ ਔਰ ਲੱਖਾਂ ਲੋਕ ਪੰਜਾਬ, ਇੰਡੀਆ ਔਰ ਇੰਡੀਆ ਤੋਂ ਬਾਹਰਲੀਆਂ ਕੰਟਰੀਆਂ ਦੇ ਅੰਦਰ ਵੀ ਪਰਮੇਸ਼ਵਰ ਦੇ ਲੋਕ ਬਹੁਤ ਅੱਛੇ ਤਰੀਕੇ ਦੇ ਨਾਲ ਫ੍ਰੀ ਦੇ ਅੰਦਰ ਸਾਰੀਆਂ ਚੀਜ਼ਾਂ ਨੂੰ ਪ੍ਰਾਪਤ ਕਰ ਰਹੇ ਆ। ਪਾਸਟਰ ਸਾਹਿਬਾਨ ਫ੍ਰੀ ਸਰਟੀਫਿਕੇਟ ਲੈ ਰਹੇ ਆ, ਆਰਡੀਨੇਸ਼ਨ ਫ੍ਰੀ ਹੋ ਰਿਹਾ ਉਹਨਾਂ ਦਾ, ਮੈਰਿਜ ਸਰਟੀਫਿਕੇਟ ਫ੍ਰੀ ਦਿੱਤਾ ਜਾ ਰਿਹਾ, ਬਪਤਿਜ਼ਮ ਸਰਟੀਫਿਕੇਟ, ਸਭ ਕੁਝ ਫ੍ਰੀ ਦੇ ਕੇ ਪਰਮੇਸ਼ਵਰ ਦੇ ਰਾਜ ਨੂੰ ਫੈਲਾਇਆ ਜਾ ਰਿਹਾ। ਤੋ ਅੱਜ ਮੈਂ ਕਹੂੰਗਾ ਕਿ ਉਹ ਜੋ ਏਜੰਡਾ ਸ਼ੁਰੂ ਹੋਇਆ ਸੀ, ਉਹਦਾ ਅੱਜ ਰਿਜ਼ਲਟ ਮਿਲਣਾ ਸ਼ੁਰੂ ਹੋਇਆ। ਉਹ ਕਿਵੇਂ? ਤੁਸੀਂ ਜਾਣਦੇ ਆ ਪਿਛਲੇ ਦਿਨਾਂ 'ਚ ਕਿ ਇੱਕ ਗਵਾਹੀ ਆਰਐਮਐਸ ਪਾਸਟਰ ਮਿਨਿਸਟਰੀ ਦੇ ਮੰਚ ਤੋਂ ਮੇਰੇ ਦੁਆਰਾ ਹੀ ਲਈ ਗਈ ਹੈ। ਉਸ ਇੱਕ ਦੁਖੀ ਔਰਤ ਜਿਹਦਾ ਨੱਬੇ ਪਰਸੈਂਟ ਲੀਵਰ ਖਤਮ ਹੋ ਗਿਆ ਸੀ, ਔਰ ਉਹ ਗਰੀਬ ਨਹੀਂ ਹੈ, ਉਹ ਬਹੁਤ ਅਮੀਰ ਹੈ, ਪੈਸੇ ਵਾਧੂ ਦੇ ਸਕਦੇ ਹੋ। ਉਹਨਾਂ ਨੇ ਦਿੱਤੇ ਵੀ, ਪਰ ਕੋਈ ਆਰਾਮ ਨਹੀਂ ਪਾਇਆ। ਔਰ ਉਹਨੂੰ ਵਿੱਚ ਵਿੱਚ ਕਿਹਾ ਜਾ ਰਿਹਾ ਸੀ ਕਿ ਫੋਰਚੂਨਰ ਗੱਡੀ ਦਿਓ ਤੁਸੀਂ। ਕਿਹਨੂੰ? ਸੁਖਪਾਲ ਰਾਣਾ ਮਿਨਿਸਟਰੀ ਨੂੰ, ਸੁਖਪਾਲ ਰਾਣਾ ਨੂੰ, ਜਿਹੜਾ ਪਾਸਟਰ ਹੈ ਉਸ ਚਰਚ ਦਾ, ਕਿ ਉਹਨੂੰ ਗੱਡੀ ਦਿਓ। ਔਰ ਜਦੋਂ ਉਹਨੇ ਗਵਾਹੀ ਦਿੱਤੀ ਹੈ, ਉਹਨੂੰ ਨੰਗਾ ਕੀਤਾ, ਉਸੇ ਦਿਨ ਤੋਂ ਹੀ ਉਹ ਪੈਸੇ ਲੈਣ ਵਾਲਾ ਲੁਟੇਰਾ ਬੁੰਦ ਲਿਆ ਹੋਇਆ ਔਰ ਬੁੰਦ ਲਿਆ ਹੋਇਆ ਕਈ ਤਰ੍ਹਾਂ ਦਾ ਊਲ ਜਲੂਲ ਆਪਣੀ ਸਫਾਈ ਨੂੰ ਪੇਸ਼ ਕਰਨ ਦੇ ਲਈ ਬੋਲ ਰਿਹਾ। ਪਰ ਮੈਂ ਦੱਸਣਾ ਚਾਹੁੰਦਾ, ਜਿਹੜਾ ਕਲੰਕ ਤੁਹਾਡੇ ਤੇ ਲੱਗ ਗਿਆ ਨਾ, ਧੱਬਾ ਲੱਗਾ ਪੈਸੇ ਲੈਣ ਦਾ, ਇਹ ਹੁਣ ਲਹਿਣਾ ਨਹੀਂ, ਇਹਨੂੰ ਜਿੱਦਾਂ ਮਰਜ਼ੀ ਉਤਾਰੀ ਜਾਓ, ਇਹ ਨਹੀਂ ਲਹਿਣਾ ਹੁਣ। ਕਿਉਂ? ਕਿਉਂਕਿ ਤੁਸੀਂ ਪਰਮੇਸ਼ਵਰ ਦੀ ਜਿਹੜੀ ਪਰਜਾ ਆ, ਪਰਮੇਸ਼ਵਰ ਦੇ ਜਿਹੜੇ ਲੋਕ ਆ, ਪਰਮੇਸ਼ਵਰ ਦੇ ਚੁਣੇ ਹੋਏ ਜਨ, ਜਿਹੜੇ ਪਰਮੇਸ਼ਵਰ ਤੇ ਆਸ ਰੱਖ ਕੇ ਤੁਹਾਡੇ ਕੋਲ ਪ੍ਰੇਅਰ ਕਰਾਉਣ ਆਏ, ਬਾਰਾਂ ਸੌ ਰੁਪਏ ਦਾ ਕਾਰਡ ਬਣਾ ਲਓ, ਪੰਜਾਹ ਰੁਪਏ ਦਾ ਕਾਰਡ ਬਣਾ ਲਓ, ਔਰ ਇਦਾਂ ਦੀਆਂ ਲੁੱਟਾਂ ਕਰਕੇ ਰਾਣਾ ਤੁਹਾਡੇ ਆਪਣੇ ਮੁਖ ਦੇ ਸ਼ਬਦ ਆ ਕਿ ਮੈਂ ਪੰਜਾਹ ਕਰੋੜ ਦਾ ਚਰਚ ਬਣਾਇਆ। ਉਹ ਕਿੱਥੋਂ ਆਇਆ ਭਾਈ? ਔਰ ਜਿਹੜੀ ਚਾਰ ਕਰੋੜ ਦੀ ਕੋਠੀ ਬਣਾਈ ਆ, ਉਹ ਕਿੱਥੋਂ ਆਈ? ਇਹ ਇਹਨਾਂ ਦੀਆਂ ਸਫਾਈਆਂ ਦੇਣ ਦੇ ਲਈ ਹੁਣ ਕਈ ਕੁਝ ਬੋਲਿਆ ਜਾ ਰਿਹਾ। ਤਾਂ ਅੱਜ ਹੁਣੇ ਮੈਂ ਦੇਖ ਰਿਹਾ ਸੀਗਾ, ਇੱਕ ਹੋਰ ਸਫਾਈ ਆਈ ਹੈ, ਕਿਉਂਕਿ ਸਾਡੇ ਸਪਿਰਚੁਅਲ ਫਾਦਰ ਸੰਤ ਫੈਰਿਸ ਮਸੀਹ ਜੀ, ਜਿਹੜੇ ਕਿ ਇੱਕ ਪਰਮੇਸ਼ਵਰ ਦੇ ਅਣਖੀ ਬੰਦੇ ਆ, ਜਿਨ੍ਹਾਂ ਨੂੰ ਪਰਮੇਸ਼ਵਰ ਨੇ ਚੁਣਿਆ ਕਿ ਇਹਨਾਂ ਲੁੱਟਾਂ ਨੂੰ ਬੰਦ ਕਰਨਾ। ਲੜਾਈ ਇਦਾਂ ਨਹੀਂ ਹੈਗੀ ਕੁਝ ਕਿ ਕੋਈ ਕੋਈ ਜ਼ਮੀਨ ਵੰਡਣੀ ਹੈ। ਲੜਾਈ ਸਿਰਫ ਇਹੀ ਹੈ ਪ੍ਰਭੂ ਯਿਸੂ ਮਸੀਹ ਜੀ ਦੇ ਵਚਨਾਂ ਦੀ। ਜਿੱਥੇ ਵਚਨ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ, ਜਿੱਥੇ ਬਹਾਨਿਆਂ ਨਾਲ ਲੋਕਾਂ ਨੂੰ ਲੁੱਟਿਆ ਜਾ ਰਿਹਾ, ਉਹ ਲੁੱਟਾਂ ਬੰਦ ਕਰਾਉਣੀਆਂ। ਤੋ ਜਦੋਂ ਉਹਨੂੰ ਜ਼ਾਹਿਰ ਕੀਤਾ ਤੇ ਹੁਣ ਕਈ ਤਰ੍ਹਾਂ ਨਾਲ ਬੋਲਿਆ ਜਾ ਰਿਹਾ, ਉਹ ਜੀ ਸੰਤ ਫੈਰਿਸ ਉਹ ਤੇ ਜੀ ਪੋਲੀਟੀਕਲ ਸੀਗਾ। ਭਾਈ ਰਾਣੇ, ਤੂੰ ਵੀ ਸ਼ਰਾਬੀ ਸੀ। ਕੌਣ ਇੱਥੇ ਦੁੱਧ ਨਹਾਤਾ ਆਇਆ ਮਸੀਹਤ ਦੇ ਅੰਦਰ? ਪਰਮੇਸ਼ਰ ਪ੍ਰਭੂ ਯਿਸੂ ਜੀ ਨੇ ਆਪ ਕਿਹਾ ਸੀ, ਨਵੇਂ ਨਰੋਇਆਂ ਨੂੰ ਨਹੀਂ, ਰੋਗੀਆਂ ਨੂੰ ਵੈਦ ਦੀ ਲੋੜ ਹੈ। ਤਾਂ ਪ੍ਰਭੂ ਯਿਸੂ ਮਸੀਹ ਨੇ ਸਾਰਿਆਂ ਨੂੰ ਬੁਲਾਇਆ, ਉਹ ਪਾਪੀਆਂ ਦੇ ਲਈ ਆਇਆ। ਸੰਤ ਪੌਲੁਸ, ਪਤਰਸ, ਸਭ ਜਣੇ। ਅੱਜ ਵੀ ਪਰਮੇਸ਼ਰ ਉਦਾਂ ਹੀ ਕਰ ਰਿਹਾ। ਤਾਂ ਪਰਮੇਸ਼ਰ ਨੇ ਉਹਨਾਂ ਨੂੰ ਚੁਣਿਆ, ਤੇ ਜੇ ਹੁਣ ਉਹ ਨੰਗਾ ਕਰ ਰਿਹਾ ਤੁਹਾਡੇ ਵਰਗਿਆਂ ਨੂੰ, ਤਾਂ ਚੀਕਾਂ ਕਿਉਂ ਪੈ ਰਹੀਆਂ? ਮੈਂ ਪੁੱਛਣਾ ਚਾਹੁੰਦਾ, ਪਾਸਟਰ ਰਾਣਾ, ਤੁਸੀਂ ਕਹਿ ਰਹੇ ਕਿ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਸ਼ਰਮ ਤੇ ਤੈਨੂੰ ਆਉਣੀ ਚਾਹੀਦੀ ਹੈ, ਜਿਹੜਾ ਪੰਜਾਹ ਰੁਪਏ ਲੈਣ ਲੱਗੇ ਤਰਸ ਨਹੀਂ ਕਰਦਾ, ਜਿਹੜਾ ਬਾਰਾਂ ਸੌ ਰੁਪਏ ਦਾ ਕਾਰਡ ਬਣਾਉਣ ਲੱਗੇ ਤਰਸ ਨਹੀਂ ਕਰਦਾ। ਇਹ ਜੀ ਮੈਂਬਰਸ਼ਿਪ ਆ। ਉਹ ਭਾਈ, ਜੇ ਸੇਵਾ ਨਹੀਂ ਹੋ ਸਕਦੀ ਸੀ ਤੇ ਫਿਰ ਲਈ ਕਿਉਂ ਆ ਸੇਵਾ? ਨਾ ਕਰੋ। ਕਿਹਨੇ ਕਿਹਾ ਤੁਹਾਨੂੰ ਕਿ ਤੁਸੀਂ ਲੁੱਟ ਕੇ ਸੇਵਾ ਕਰੋ ਲੋਕਾਂ ਤੋਂ? ਰਹਿਣ ਦਿਓ, ਵਾਧੂ ਹੈਗੇ ਕਰਨ ਵਾਲੇ ਪਰਮੇਸ਼ਵਰ ਦੇ ਦਾਸ ਦਾਸੀਆਂ, ਉਹ ਕਰ ਲੈਣਗੇ, ਪਰ ਲੋਕਾਂ ਨੂੰ ਮੂਰਖ ਨਾ ਬਣਾਓ। ਹੁਣ ਭਰਮਾਵੇ 'ਚ ਨਹੀਂ ਆਉਣਾ ਲੋਕਾਂ ਨੇ, ਤੁਹਾਡੇ ਲੁੱਟਾਂ ਬੰਦ ਹੋਣੀਆਂ ਆ। ਜਿਹੜਾ ਤੂੰ ਕਹੀ ਜਾਣਾ ਨਾ ਇਦਾਂ ਇਹ ਸਾਰਾ ਜਵਾਬ ਤੈਨੂੰ ਦੇਣਾ ਪੈਣਾ। ਔਰ ਤੂੰ ਕਹਿ ਰਿਹਾ ਈਡੀ ਫੀਡੀ ਦੇ ਦਬਕੇ ਮਾਰ, ਉਹ ਦਬਕੇ ਨਹੀਂ ਹੈ ਈਡੀ ਦੇ, ਉਹ ਨਾਲੇ ਫੀਡੀ ਨਹੀਂ, ਉਹ ਉਹ ਅਦਾਰੇ ਹੈ ਜਿਹੜੇ ਤੁਹਾਡੇ ਵਰਗੇ ਲੁੱਟਾਂ ਕਰਨ ਵਾਲੇ ਬੰਦਿਆਂ ਨੂੰ ਫਿਰ ਫੜਦੇ ਆਓ ਤੇ ਮੁੜ ਕੇ ਤੁਹਾਨੂੰ ਭੱਜਣ ਨੂੰ ਰਾਹ ਨਹੀਂ ਲੱਭਦਾ। ਤੇ ਮੈਂ ਦੱਸਣਾ ਚਾਹੁੰਦਾ ਸਾਰੀ ਦੁਨੀਆ ਸੁਣਨ ਵਾਲੇ ਲੋਕਾਂ ਨੂੰ ਕਿ ਇਹ ਬੁਖਲਾਹਟ ਇਸੇ ਲਈ ਹੈ ਇਹਨਾਂ ਦੇ ਅੰਦਰ, ਇਹਨਾਂ ਦੀ ਸੱਚਾਈ ਸਾਹਮਣੇ ਲਿਆਂਦੀ ਜਾ ਰਹੀ ਹੈ। ਔਰ ਹਜ਼ਾਰਾਂ ਲੋਕ ਆ ਜਿਨ੍ਹਾਂ ਨੂੰ ਇਹ ਲੁੱਟ ਹੋਈ ਹੈ। ਔਰ ਸੰਤ ਫੈਰਿਸ ਦਾ ਤਾਂ ਸਗੋਂ ਸ਼ੁਕਰਾਨਾ ਕਰੋ, ਉਹ ਬਹੁਤ ਸਾਰੇ ਲੋਕਾਂ ਨੂੰ ਰੋਕਿਆ ਉਹਨੇ ਕਿ ਨਹੀਂ ਨਹੀਂ, ਆਪਣੀ ਲੜਾਈ ਇਦਾਂ ਨਹੀਂ ਹੈਗੀ, ਬਸ ਤੁਸੀਂ ਲੋਕਾਂ ਨੂੰ ਬਚਾਓ ਜਿਹੜੇ ਲੁੱਟੇ ਜਾ ਰਹੇ ਆ। ਔਰ ਉਹਨਾਂ ਨੂੰ ਕੋਰਟ ਇੱਧਰ ਉੱਧਰ ਜਾਣ ਤੋਂ ਰੋਕਿਆ ਜਾ ਰਿਹਾ ਕਿ ਨਾ, ਤੁਸੀਂ ਕੁਝ ਨਹੀਂ ਕਰਨਾ, ਅਸੀਂ ਪਰਮੇਸ਼ਵਰ ਦੇ ਰਾਜ ਨੂੰ ਫੈਲਾਉਣਾ। ਪਰ ਜੇ ਇਦਾਂ ਹੀ ਉਲ ਜਲੂਲ ਬੋਲਦੇ ਜਾਓਗੇ ਤੇ ਫਿਰ ਭਾਈ ਕਾਨੂੰਨ ਦਾ ਸਹਾਰਾ ਵੀ ਲਿਆ ਜਾ ਸਕਦਾ। ਤੇ ਇਸ ਕਰਕੇ ਮੈਂ ਕਹਿੰਦਾ ਕਿ ਚੁੱਪ ਕਰਕੇ ਆ ਲੁੱਟ ਬੰਦ ਕਰੋ। ਸਾਡੀ ਲੜਾਈ ਤੁਹਾਡੇ ਨਾਲ ਸਿਰਫ ਇੱਕ ਹੀ ਹੈ, ਅੱਜ ਪੈਸੇ ਲੈਣਾ ਬੰਦ ਕਰ ਦਿਓ, ਸਾਡੀ ਕੋਈ ਲੜਾਈ ਨਹੀਂ। ਪਰ ਜਿਹੜੀ ਚੀਜ਼ ਪਰਮੇਸ਼ਵਰ ਨੇ ਫ੍ਰੀ ਚ ਦਿੱਤੀ ਆ, ਉਹਨੂੰ ਫ੍ਰੀ ਚ ਦਿਓ। ਜਿੱਦਾਂ ਬਾਈਬਲ ਨੇ ਕਿਹਾ ਉਦਾਂ ਆਪਣੀ ਸੇਵਾ ਕਰੋ ਤਾਂ ਕਿ ਪਰਮੇਸ਼ਵਰ ਤੁਹਾਨੂੰ ਬਲੈਸ ਕਰਨ। ਨਹੀਂ ਤੇ ਪਰਮੇਸ਼ਵਰ ਦਾ ਡੰਡਾ ਤੇ ਤਿਆਰ ਹੀ ਹੈ। ਪਰਮੇਸ਼ਵਰ ਨੇ ਨਹੀਂ ਛੱਡਣਾ, ਉਹਨੇ ਪੁਰਾਣੇ ਯਾਜਕਾਂ ਨੂੰ ਨਹੀਂ ਛੱਡਿਆ ਜਿਹੜੇ ਲੁੱਟ ਖਸੁੱਟ ਕਰਦੇ ਸਨ। ਔਰ ਅੱਜ ਮਹਾ ਸਾਮਰਥ ਵੀ ਇਸੇ ਲਈ ਆਇਆ, ਇਹ ਲੁੱਟਾਂ ਬੰਦ ਕਰਾ ਕੇ ਹਟੂਗਾ।